ਹੈਲੋ ਜੀ, ਸਤਿ ਸ੍ਰੀ ਅਕਾਲ। Pind Punjab de channel ਤੁਹਾਡਾ ਸਵਾਗਤ ਆ, ਜੀ ਆਇਆਂ ਨੂੰ। ਤੇ ਅੱਜ ਦੀ ਵੀਡੀਓ ਜਿਹੜੀ ਆਪਣੀ ਇਹ ਆਪਾਂ ਨੇ ਬਣਾਇਆ ਖੋਆ, ਤੇ ਤੁਹਾਡੇ ਨਾਲ ਵੀਡੀਓ ਜਿਹੜੀ ਆਪਾਂ ਕਰਦੇ ਹਾਂ ਸ਼ੇਅਰ। ਤੇ ਬਹੁਤ ਛੇਤੀ ਆਪਣਾ ਖੋਆ ਜਿਹੜਾ ਬਣ ਕੇ ਤਿਆਰ ਹੁੰਦਾ ਤੇ ਆਪਾਂ ਬਣਾਉਨੇ ਆ ਤੇ ਦਿਖਾਉਨੇ ਆ।
ਲਓ ਜੀ, ਤੇ ਆਪਾਂ ਬਣਾਵਾਂਗੇ ਖੋਆ ਬਹੁਤ ਸਵਾਦ ਤੇ ਟੇਸਟੀ। ਤੇ ਇਹ ਆਪਾਂ ਨੇ ਸਾਰੀਆਂ ਚੀਜ਼ਾਂ ਜਿਹੜੀਆਂ ਇੱਕੋ ਹੀ ਮਾਤਰਾ ਵਿੱਚ ਲੈਤੀਆਂ ਨੇ, ਇੱਕੋ ਜਿਹੀਆਂ ਆਪਣੀਆਂ ਕੌਲੀਆਂ ਨੇ ਸਾਰੀਆਂ, ਆਪਾਂ ਇੱਕੋ ਹੀ ਨਾਪ ਲੈਤਾ ਇਹਨਾਂ ਦਾ। ਹਾਂਜੀ, ਤੇ ਇਹ ਆਪਾਂ ਨੇ ਲੈਤਾ ਗਾ ਸੁੱਕਾ ਦੁੱਧ, ਇਹ ਸੁੱਕਾ ਦੁੱਧ ਲੈਤਾ ਤੇ ਆਪਾਂ ਨੇ ਇਹ ਚੀਨੀ ਲੈਤੀ ਹੈ ਪੀਸੀ ਹੋਈ, ਤੇ ਇਹ ਆਪਣਾ ਆਟਾ, ਤੇ ਇੱਕ ਕੌਲੀ ਆਪਾਂ ਨੇ ਲੈਤੀ ਹੈ ਦੁੱਧ ਦੀ, ਤੇ ਇਹ ਆਪਾਂ ਨੇ ਲੈਤਾ ਘਿਓ। ਹਾਂਜੀ, ਤੇ ਆਪਾਂ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇੱਕੋ ਹੀ ਮਾਤਰਾ 'ਚ ਲੈਤੀਆਂ ਨੇ, ਇਹ ਇੱਕੋ ਹੀ ਨਾਪ ਲੈਤਾ ਨਾ ਸਾਰੀਆਂ ਚੀਜ਼ਾਂ ਦਾ। ਤੇ ਆਪਾਂ ਹੁਣ ਬਣਾਉਣੇ ਆ ਤੇ ਦਿਖਾਉਣੇ ਆ। ਸਿਰਫ ਆਪਾਂ ਨੂੰ ਖੋਆ ਬਣਾਉਣ ਨੂੰ ਇਹ ਦਸ ਪੰਦਰਾਂ ਮਿੰਟ ਲੱਗਣਗੇ ਤੇ ਬਹੁਤ ਸਵਾਦ ਤੇ ਟੇਸਟੀ ਜਿਹੜਾ ਆਪਾਂ ਖੋਆ ਬਣਾਵਾਂਗੇ। ਲਓ ਜੀ, ਤੇ ਕੜਾਹੀ ਆਪਾਂ ਨੇ ਰੱਖ ਲਈ, ਗੈਸ ਕਰ ਲਿਆ ਔਨ। ਲਓ ਜੀ, ਤੇ ਹੁਣ ਆਪਾਂ ਪਾਉਣੇ ਆ ਇਹ 'ਚ ਆਪਾਂ ਜੋ ਦੁੱਧ ਰੱਖਿਆ, ਕੌਲੀ ਦੁੱਧ ਦੀ ਆਪਾਂ ਇਹਦੇ ਵਿੱਚ ਪਾਵਾਂਗੇ। ਦੁੱਧ ਆਪਾਂ ਨੇ ਵਿੱਚ ਪਾਤਾ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਹੁਣ ਉਬਾਲੀ ਹੈ ਜਿਹੜੀ ਦੁੱਧ ਨੂੰ ਦੇਵਾਂਗੇ। ਹਾਂਜੀ, ਤੇ ਦੁੱਧ ਤੁਸੀਂ ਉਬਾਲੀ ਵਾਲਾ ਵੀ ਲੈ ਸਕਦੇ ਹੋ ਤੇ ਬਿਨਾਂ ਉਬਾਲੀ ਵਾਲਾ ਵੀ ਲੈ ਸਕਦੇ ਹੋ। ਤੇ ਆਪਾਂ ਹੁਣ ਉਹਨੂੰ ਚੰਗੀ ਤਰ੍ਹਾਂ ਉਬਾਲੀ ਜਿਹੜੀ ਉਹ ਦਵਾਵਾਂਗੇ। ਲਓ ਜੀ, ਤੇ ਆਪਣੇ ਦੁੱਧ ਨੂੰ ਉਬਾਲੀ ਜਿਹੜੀ ਉਹ ਆ ਗਈ। ਆਪਾਂ ਹੁਣ ਗੈਸ ਤੁਸੀਂ ਸਿਮ ਤੇ ਵੀ ਕਰ ਸਕਦੇ ਹੋ, ਤੇ ਆਪਾਂ ਇਹਨੂੰ ਬੰਦ ਕਰਾਂਗੇ। ਤੇ ਗੈਸ ਆਪਾਂ ਨੇ ਬੰਦ ਕਰਤਾ। ਤੇ ਹੁਣ ਜੋ ਆਪਾਂ ਨੇ ਇਹ ਮਿਲਕ ਪਾਊਡਰ ਲੈਤਾ ਹੈਗਾ, ਸੁੱਕਾ ਦੁੱਧ ਜਿਹੜਾ, ਆਪਾਂ ਇਹਨੂੰ ਥੋੜਾ ਥੋੜਾ ਕਰਕੇ ਇਹਦੇ ਵਿੱਚ ਐਡ ਕਰਾਂਗੇ। ਥੋੜਾ ਥੋੜਾ ਕਰਕੇ ਆਪਾਂ ਇਹਦੇ ਵਿੱਚ ਪਾਵਾਂਗੇ, ਕਿਉਂਕਿ ਜੇ ਆਪਾਂ ਇਕੱਠਾ ਪਾਤਾ ਫਿਰ ਇਹਦੇ ਵਿੱਚ ਗੰਢਾਂ ਨੇ ਜਿਹੜੀਆਂ ਉਹ ਬਣ ਜਾਂਦੀਆਂ ਨੇ। ਗੈਸ ਆਪਾਂ ਨੇ ਬੰਦ ਕਰਤਾ। ਤੁਸੀਂ ਸਿਮ ਤੇ ਵੀ ਕਰ ਸਕਦੇ ਹੋ ਗੈਸ। ਆਪਾਂ ਚੰਗੀ ਤਰ੍ਹਾਂ ਇਹਨੂੰ ਸਾਰੇ ਨੂੰ ਰਲਾ ਲਾਂਗੇ, ਵਿੱਚ ਮਿਕਸ ਕਰ ਲਾਂਗੇ, ਤਾਂ ਜੋ ਆਪਣੀ ਗੰਢਾਂ ਨੇ ਜਿਹੜੀਆਂ ਇਹਦੇ ਵਿੱਚੋਂ ਬਣਨ ਨਾ। ਲਓ ਜੀ, ਤੇ ਆਪਾਂ ਪਾਊਡਰ ਜਿਹੜਾ ਸਾਰਾ ਇਹਦੇ ਵਿੱਚ ਮਿਲਾਤਾ ਸੁੱਕਾ ਦੁੱਧ ਆਪਾਂ ਨੇ, ਤੇ ਆਪਾਂ ਨੇ ਗੈਸ ਕਰ ਲਿਆ ਔਨ। ਤੇ ਹੁਣ ਇਹਦਾ ਚੰਗੀ ਤਰ੍ਹਾਂ ਇਹਦਾ ਆਪਾਂ ਜਿਹੜਾ ਖੋਆ ਉਹ ਬਣਾਵਾਂਗੇ। ਹਾਂਜੀ, ਤੇ ਤੁਸੀਂ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ ਇਹਨੂੰ ਤਾਂ ਜੋ ਥੱਲੇ ਨਾ ਲੱਗੇ ਇਹ। ਆਪਣਾ ਖੋਆ ਬਸ ਤਿੰਨ ਚਾਰ ਮਿੰਟਾਂ ਜਿਹੜਾ ਆਪਣਾ ਬਣ ਜੂਗਾ।
ਹਾਂਜੀ, ਤੇ ਇਹਦੇ ਵਿੱਚ ਨਾ ਤੁਸੀਂ ਦੋ ਚਮਚੇ ਜਿਹੜੇ ਘਿਓ ਦੇ ਪਾ ਲਿਓ ਤਾਂ ਜੋ ਨੀਚੇ ਨਹੀਂ ਲੱਗੂਗਾ। ਆਪਾਂ ਨੇ ਦੋ ਚਮਚੇ ਜਿਹੜੇ ਪਾ ਲਏ ਸੀ ਇਹਦੇ 'ਚ, ਨੀਚੇ ਵੀ ਲੱਗਦਾ ਨਹੀਂ ਫਿਰ ਆਪਣਾ ਖੋਆ ਹੁੰਦਾ ਜਿਹੜਾ। ਤੇ ਆਪਣੀ ਵੀਡੀਓ ਜਿਹੜੀ ਵਿੱਚੋਂ ਕੱਟੀ ਗਈ ਸੀ, ਤੇ ਆਪਾਂ ਦੋ ਚਮਚੇ ਇਹ 'ਚ ਐਡ ਕਰ ਲਏ ਸੀ ਘਿਓ ਦੇ। ਉਹਦੇ ਨਾਲ ਫਿਰ ਆਪਣਾ ਨਾ ਖੋਆ ਜਿਹੜਾ ਨੀਚੇ ਨਹੀਂ ਲੱਗਦਾ। ਲਓ ਜੀ, ਤੇ ਆਪਣਾ ਖੋਆ ਜਿਹੜਾ ਬਣ ਗਿਆ। ਇਹਦਾ ਦੁੱਧ ਆਪਾਂ ਨੇ ਚੰਗੀ ਤਰ੍ਹਾਂ ਸਾਰਾ ਸੁਕਾਤਾ, ਦੇਖੋ। ਲਓ ਜੀ, ਤੇ ਆਪਾਂ ਹੁਣ ਇਹ ਕੜਾਹੀ ਲਾਉਣੇ ਆ ਨੀਚੇ, ਖੋਆ ਆਪਣਾ ਗਿਆ ਬਣ। ਲਓ ਜੀ, ਤੇ ਹੁਣ ਆਪਾਂ ਇਹਨੂੰ ਨੀਚੇ ਲਾਉਣੇ ਆ। ਖੋਆ ਜਿਹੜਾ ਆਪਣਾ ਦੇਖੋ ਕਰੜਾ ਕਰੜਾ ਬਣ ਗਿਆ। ਦੁੱਧ ਆਪਾਂ ਨੇ ਇਹਦਾ ਸਾਰਾ ਮਚਾਤਾ। ਲਓ ਜੀ, ਤੇ ਹੁਣ ਆਪਾਂ ਭੁੰਨਾਂਗੇ ਆਟਾ। ਤੇ ਕੜਾਹੀ ਜਿਹੜੀ ਆਪਾਂ ਨੇ ਕਰ ਲਈ ਸਾਫ਼, ਤੇ ਹੁਣ ਆਪਾਂ ਪਾਵਾਂਗੇ ਘਿਓ। ਤੇ ਆਪਾਂ ਇਹ ਘਿਓ ਸਾਰਾ ਨਹੀਂ ਪਾਉਂਦੇ, ਆਪਾਂ ਦੇਖ ਕੇ ਫਿਰ ਚੈੱਕ ਕਰਕੇ ਪਾਵਾਂਗੇ। ਤੇ ਆਪਾਂ ਘਿਓ ਹਜੇ ਅੱਧਾ ਹੀ ਲਵਾਂਗੇ ਇਹ। ਤੇ ਇਹਦੇ ਵਿੱਚ ਦੋ ਚਮਚੇ ਆਪਾਂ ਉਧਰ ਪਾ ਲਏ ਸੀ ਖੋਆ ਬਣਾਉਣ ਵੇਲੇ। ਲਓ ਜੀ, ਤੇ ਆਪਾਂ ਅੱਧਾ ਘਿਓ ਪਾ ਲਿਆ। ਤੇ ਹੁਣ ਜੋ ਆਪਣਾ ਆਟਾ ਇਹ ਮਿਣ ਕੇ ਰੱਖਿਆ ਹੋਇਆ ਆਪਾਂ ਇਹ ਪਾਵਾਂਗੇ ਇਹਦੇ ਵਿੱਚ। ਗੈਸ ਆਪਾਂ ਸਿਮ ਤੇ ਹੀ ਰੱਖਾਂਗੇ। ਘਿਓ ਆ ਜਿਹੜਾ ਆਪਾਂ ਨਾਲ ਦੇਖ ਕੇ ਫਿਰ ਐਡ ਕਰ ਲਾਂਗੇ। ਘਿਓ ਆਪਣਾ ਜਿਹੜਾ ਇਹ 'ਚ ਹੋਰ ਪਊਗਾ। ਲਓ ਜੀ, ਤਾਂ ਆਪਾਂ ਇੰਨਾ ਕੁ ਘਿਓ ਜਿਹੜਾ ਬਚਾ ਲਿਆ। ਲਓ ਜੀ, ਤਾਂ ਆਪਾਂ ਇਹਨੂੰ ਸਿਮ ਗੈਸ ਹੀ ਭੁੰਨਾਂਗੇ। ਤੇ ਆਪਾਂ ਇੱਦਾਂ ਇਹਨੂੰ ਹਿਲਾਉਂਦੇ ਰਹਾਂਗੇ। ਤੇ ਗੈਸ ਆ ਜਿਹੜਾ ਆਪਣਾ ਸਿਮ ਤੇ ਰੱਖਿਆ ਹੋਇਆ, ਕੋਈ ਇੱਥੇ ਆਪਾਂ ਨੂੰ ਬਾਹਲਾ ਟਾਈਮ ਨਹੀਂ ਲੱਗਦਾ। ਤਿੰਨ ਕੁ ਮਿੰਟ ਆਪਾਂ ਨੂੰ ਲੱਗੇ ਨੇਗੇ, ਤਿੰਨ ਚਾਰ ਕੁ ਮਿੰਟ ਖੋਆ ਬਣਾਉਂਦਿਆਂ ਨੂੰ। ਤੇ ਹੁਣ ਆਪਾਂ ਆਟੇ ਤੇ ਲਾਵਾਂਗੇ ਪੰਜ ਛੇ ਕੁ ਮਿੰਟ। ਚੰਗੀ ਤਰ੍ਹਾਂ ਆਟਾ ਜਿਹੜਾ ਆਪਾਂ ਭੁੰਨ ਲਾਂਗੇ। ਇੱਦਾਂ ਆਪਾਂ ਹਿਲਾਉਂਦੇ ਰਹਾਂਗੇ ਇਹਨੂੰ, ਕਿਉਂਕਿ ਘਿਓ ਆਪਾਂ ਬਾਹਲਾ ਤਾਂ ਨਹੀਂ ਪਾਇਆ, ਫਿਰ ਆਪਾਂ ਜਦੋਂ ਪਿੰਨੀਆਂ ਵੱਟਦੇ ਹਾਂ ਨਾ, ਫਿਰ ਹੱਥਾਂ 'ਚ ਹੀ ਘਿਓ ਜਿਹੜਾ ਆਈ ਜਾਂਦਾ ਰਹਿੰਦਾ। ਤੇ ਆਪਾਂ ਘਿਓ ਆ ਜਿਹੜਾ ਥੋੜ੍ਹਾ ਜਿਹਾ ਵਿੱਚੋਂ ਬਚਾ ਲਿਆ, ਸਾਰਾ ਨਹੀਂ ਆਪਾਂ ਨੇ ਐਡ ਕੀਤਾ।
ਲਓ ਜੀ, ਤਾਂ ਆਪਣਾ ਜਿਹੜਾ ਚੇਂਜ ਆ ਕਲਰ ਹੋ ਗਿਆ ਇਹਦਾ, ਦੇਖੋ। ਤੇ ਆਪਾਂ ਨੂੰ ਇਹ ਆਟਾ ਭੁੰਨਣ ਤੇ ਤਿੰਨ ਚਾਰ ਕੁ ਮਿੰਟ ਆ ਜਿਹੜੇ ਲੱਗਣਗੇ। ਜਿਵੇਂ ਆਪਾਂ ਪ੍ਰਸਾਦ ਬਣਾਉਣੇ ਹੋਣੇ, ਉਸ ਤਰ੍ਹਾਂ ਹੀ ਆਪਾਂ ਨੇ ਇਹ ਆਟਾ ਜਿਹੜਾ ਭੁੰਨਣਾ ਹੁੰਦਾ। ਪੂਰਾ ਵਧੀਆ ਆਪਾਂ ਇਹਨੂੰ ਬਰਾਊਨ ਕਲਰ ਦਾ ਕਰਾਂਗੇ। ਸਮੈਲ ਇਹ ਤੋਂ ਜਿਹੜੀ ਆਉਣੀ ਉਹ ਸ਼ੁਰੂ ਹੋ ਗਈ। ਕੋਈ ਆਪਾਂ ਨੂੰ ਖੋਆ ਬਣਾਉਣ ਤੇ ਬੜਾ ਟਾਈਮ ਨਹੀਂ ਲੱਗਦਾ। ਜਦੋਂ ਵੀ ਆਪਣਾ ਖੋਏ ਨੂੰ ਜੀ ਕਰੇ ਤਾਂ ਆਪਾਂ ਮਿੰਟ ਮਿੰਟ ਬਣਾ ਕੇ ਜਿਹੜਾ ਖਾ ਸਕਦੇ ਹਾਂ। ਦੇਖੋ, ਆਪਣਾ ਆਟਾ ਜਿਹੜਾ ਇਹ ਭੁੱਜ ਚੁੱਕਿਆ ਹੈਗਾ। ਲਓ ਜੀ, ਤੇ ਆਟਾ ਜਿਹੜਾ ਆਪਣਾ ਭੁੱਜ ਚੁੱਕਿਆ, ਆਪਾਂ ਨੂੰ ਲੱਗ ਗਏ ਨੂੰ ਭੁੰਨਣ ਤੇ ਪੰਜ ਛੇ ਮਿੰਟ। ਤੇ ਹੁਣ ਆਪਾਂ ਗੈਸ ਆ ਜਿਹੜਾ ਕਰਦੇ ਹਾਂ ਬੰਦ। ਦੇਖੋ, ਆਟਾ ਆਪਣਾ ਪੂਰਾ ਬਰਾਊਨ ਕਲਰ ਦਾ ਹੋ ਗਿਆ ਤੇ ਪੂਰੀ ਵਧੀਆ ਜਿਹੜੀ ਸਮੈਲ ਆਉਣ ਲੱਗ ਗਈ। ਤੇ ਹੁਣ ਆਪਾਂ ਗੈਸ ਕਰਦੇ ਹਾਂ ਬੰਦ। ਲਓ ਜੀ, ਤੇ ਗੈਸ ਕਰਤਾ ਬੰਦ ਤੇ ਹੁਣ ਆਪਾਂ ਪਾਵਾਂਗੇ ਖੰਡ। ਇਹ ਆਪਾਂ ਸਾਰੀ ਨਹੀਂ ਪਾਉਂਦੇ ਤੇ ਮਿੱਠਾ ਦਾ ਜਿਹੜਾ ਆਪਾਂ ਬਾਅਦ ਦੇ ਵਿੱਚ ਵੀ ਐਡ ਕਰ ਸਕਦੇ ਹਾਂ। ਆਪਾਂ ਇੰਨਾ ਕੁ ਬਚਾ ਲਿਆ। ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ। ਗੈਸ ਆਪਣਾ ਨੀਚੇ ਬੰਦ ਕੀਤਾ ਹੋਇਆ। ਇਹ ਆਪਾਂ ਪਾਉਣੇ ਇਹਦੇ ਚ ਖੋਆ ਜੋ ਆਪਾਂ ਨੇ ਕੱਢਿਆ ਸੀ। ਇਹਨੂੰ ਕਰਾਂਗੇ ਆਪਾਂ ਚੰਗੀ ਤਰ੍ਹਾਂ ਮਿਕਸ। ਲਓ ਜੀ, ਤਾਂ ਆਪਾਂ ਨੀਚੇ ਲਾ ਕੇ ਨਾ ਮਿਕਸ ਕਰਦੇ ਹਾਂ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਜੋ ਆਪਾਂ ਨੇ ਇਹ 'ਚ ਮਿੱਠਾ ਪਾਇਆ ਤੇ ਖੋਆ ਪਾਇਆ। ਆਪਾਂ ਠੰਡੇ ਕਰ ਲਈਏ ਤੇ ਫਿਰ ਆਪਾਂ ਇਹਦੇ ਲੱਡੂ ਆ ਜਿਹੜੇ ਉਹ ਵੱਟਾਂਗੇ। ਲਓ ਜੀ, ਤੇ ਹੁਣ ਆਪਾਂ ਇਹ 'ਚ ਤੁਸੀਂ ਡਰਾਈ ਫਰੂਟ ਵੀ ਪਾ ਸਕਦੇ ਹੋ ਤੇ ਨਹੀਂ ਹੈਗੇ ਸਕਿਪ ਵੀ ਕਰ ਸਕਦੇ ਹੋ, ਤੇ ਇਹਦੀਆਂ ਤੁਸੀਂ ਬਰਫੀ ਵੀ ਬਣਾ ਸਕਦੇ ਹੋ। ਤੇ ਆਪਾਂ ਇਹਦੇ ਬਣਾਵਾਂਗੇ ਲੱਡੂ। ਦੇਖੋ, ਜੇ ਆਪਾਂ ਵੱਧ ਘਿਓ ਪਾ ਦਿੰਦੇ ਤਾਂ ਆਪਣੀਆਂ ਮੁੱਠੀਆਂ 'ਚ ਜਿਹੜਾ ਹੱਥਾਂ ਨਾਲ ਲੱਗੀ ਜਾਣਾ ਸੀ। ਤੇ ਆਪਾਂ ਇਸ ਤਰ੍ਹਾਂ ਹੀ ਹੁਣ ਇਹਦੇ ਇਹਦੀਆਂ ਪਿੰਨੀਆਂ ਬਣਾ ਲਾਂਗੇ ਖੋਏ ਦੀਆਂ।
ਦੇਖੋ ਕਿੰਨਾ ਵਧੀਆ ਆਪਣਾ ਲੱਡੂ ਜਿਹੜਾ ਬਣਿਆ। ਇਹਨਾਂ ਆਪਾਂ ਨੇ ਥੋੜਾ ਨਾਰਮਲ ਗਰਮ ਜਿਹਾ ਹੀ ਹੋਣਾ ਚਾਹੀਦਾ, ਠੰਡਾ ਨਹੀਂ ਹੋਣਾ ਚਾਹੀਦਾ ਆਪਣਾ ਲੱਡੂ ਵੱਟਣ ਵੇਲੇ। ਤੇ ਆਪਣਾ ਥੋੜਾ ਜਿਹਾ ਇਹ ਗਰਮੀ ਹੈਗਾ, ਥੋੜਾ ਜਿਹਾ ਨਾਰਮਲ ਜਿਹਾ, ਤੇ ਫਿਰ ਆਪਣੇ ਲੱਡੂ ਜਿਹੜੇ ਵਧੀਆ ਵੱਟ ਜਾਂਦੇ ਨੇ। ਦੇਖੋ, ਆਪਣਾ ਘਿਓ ਵੀ ਫਿੱਟ ਬੈਠਾ ਹੈਗਾ ਤੇ ਮਿੱਠਾ ਜਿਹੜਾ ਆਪਾਂ ਨੇ ਉਹ ਖਾ ਕੇ ਦੇਖ ਲਿਆ ਸੀ ਤੇ ਆਪਣਾ ਮਿੱਠਾ ਵੀ ਸਹੀ ਹੈਗਾ। ਮਿੱਠਾ ਤਾਂ ਆਪਾਂ ਬਾਅਦ ਦੇ ਵਿੱਚ ਵੀ ਐਡ ਜਿਹੜਾ ਘੱਟ ਹੈ ਤੁਹਾਡਾ ਉਹ ਕਰ ਸਕਦੇ ਹੁੰਦੇ ਹੋ, ਤੁਸੀਂ ਕਰ ਸਕਦੇ ਹੋਗੇ। ਲਓ ਜੀ, ਤਾਂ ਆਪਾਂ ਵੱਟ ਲਈਏ ਸਾਰੇ ਤੇ ਫਿਰ ਦਿਖਾਉਂਦੇ ਆ। ਲਓ ਜੀ, ਤੇ ਖੋਆ ਜਿਹੜਾ ਆਪਣਾ ਬਣ ਕੇ ਤਿਆਰ ਹੈ। ਪਿੰਨੀ ਆਪਾਂ ਸਾਰੀਆਂ ਬਣਾ ਲਈਆਂ। ਦੇਖੋ ਕਿੰਨਾ ਵਧੀਆ ਆਪਣਾ ਖੋਆ ਜਿਹੜਾ ਬਣਿਆ। ਤੇ ਇਸ ਤਰੀਕੇ ਨਾਲ ਤੁਸੀਂ ਵੀ ਆਪਣਾ ਖੋਆ ਜਿਹੜਾ ਬਣਾਇਓ ਤੇ ਖਾਇਓ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।